ਕੈਬਨਿਟ ਮੰਤਰੀ ਜਾਂ ਮੁੱਖ ਮੰਤਰੀ ਕਿਤੇ ਵੀ ਆਉਂਦੇ ਨੇ ਚੋਣ ਪ੍ਰਚਾਰ ਲਈ, ਅਸੀਂ ਉਹਨਾਂ ਦਾ ਜ਼ੋਰਦਾਰ ਸ਼ਬਦਾਂ ਦੇ ਵਿੱਚ ਵਿਰੋਧ ਕਰਾਂਗੇ। ਕਾਲੀਆਂ ਝੰਡੀਆਂ ਲੈ ਕੇ ਸਾਰੇ ਵਰਕਰ ਸਾਥੀ ਇਕੱਠੇ ਹੋ ਕੇ ਵਿਰੋਧ ਕਰਾਂਗੇ। ਅਸੀਂ ਪਿੰਡਾਂ ਦੇ ਵਿੱਚ ਜਲ ਘਰਾਂ ਦੀਆਂ ਸਕੀਮਾਂ ਚਲਾ ਰਹੇ ਹਾਂ, ਉਹ ਸਾਨੂੰ ਜਿਹੜਾ ਕੰਮ ਹੈ ਅਸੀਂ ਪੱਕੇ ਤੇ ਰੁਜ਼ਗਾਰ ਪੱਕਾ ਦਿੱਤਾ ਜਾਵੇ ਤੇ ਜਾਂ ਜੋ ਸਾਡਾ ਘਰ ਦੇ ਜਿਹੜੇ ਚੁੱਲ੍ਹੇ ਨੇ ਗੁਜ਼ਾਰਾ ਉਹ ਵਧੀਆ ਢੰਗ ਨਾਲ ਹੋ ਸਕੇ। Supply sanitation contract worker union register number ਇਕੱਤੀ। ਅੱਜ ਅਸੀਂ ਮੀਟਿੰਗ ਕਰਕੇ ਪਹਿਲਾਂ ਤਾਂ ਜਿਹੜਾ ਮਈ ਦਿਵਸ ਦਾ ਆ ਰਿਹਾ ਦਿਹਾੜਾ ਉਹ ਮਨਾਵਾਂਗੇ, ਉਹਨਾਂ ਨੂੰ ਲਾਲ ਸਲਾਮ ਮਈ ਦਿਵਸ ਦੇ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੀਆਂ ਜਿਹੜੀਆਂ ਮਨਾਵਾਂਗੇ, ਉਹ ਅਸੀਂ ਪਟਿਆਲੇ ਜਾ ਕੇ ਸਰਕਲ ਪੱਧਰੀ ਕਰਾਂਗੇ। ਤੇ ਦੂਜਾ ਜਿਹੜਾ ਸਾਡਾ ਮਸਲਾ, ਅੱਜ ਅਸੀਂ ਪਹਿਲਾਂ ਉੱਨੀ ਤਰੀਕ ਨੂੰ ਇੱਥੇ ਭਗਵੰਤ ਮਾਨ ਜੀ ਆਏ ਸੀਗੇ, ਉੱਥੇ ਸਾਡਾ ਪ੍ਰਸ਼ਾਸਨ ਦੇ ਦਬਾਅ ਕਾਰਨ ਜਾਂ ਸਾਡਾ ਕਿਸੇ ਵੀ ਕਾਰਨ ਕਰਕੇ ਉਹ ਮਸਲਾ ਜਿਹੜਾ ਉੱਥੇ ਵਿਰੋਧ ਨਹੀਂ ਹੋ ਪਾਇਆ। ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਕਿਤੇ ਵੀ ਕੈਬਨਿਟ ਮੰਤਰੀ ਜਾਂ ਮੁੱਖ ਮੰਤਰੀ ਕਿਤੇ ਵੀ ਆਉਂਦੇ ਨੇ ਚੋਣ ਪ੍ਰਚਾਰ ਲਈ, ਅਸੀਂ ਉਹਨਾਂ ਦਾ ਜ਼ੋਰਦਾਰ ਸ਼ਬਦਾਂ ਦੇ ਵਿੱਚ ਵਿਰੋਧ ਕਰਾਂਗੇ। ਕਾਲੀਆਂ ਝੰਡੀਆਂ ਲੈ ਕੇ ਸਾਰੇ ਵਰਕਰ ਸਾਥੀ ਇਕੱਠੇ ਹੋ ਕੇ ਵਿਰੋਧ ਕਰਾਂਗੇ ਤੇ ਪਿੰਡਾਂ ਦੇ ਵਿੱਚ ਵੀ ਜਿੱਥੇ ਕਿਤੇ ਵੀ ਉਹ ਆਉਂਦੇ ਨੇ ਉੱਥੇ ਵੀ ਅਸੀਂ ਜਾ ਕੇ ਉਹਨਾਂ ਦਾ ਵਿਰੋਧ ਜਿਹੜਾ ਪ੍ਰਦਰਸ਼ਨ ਕਰਾਂਗੇ, ਜਾਰੀ ਰੱਖਾਂਗੇ।
ਜਿਹੜਾ ਘਿਰਾਓ ਕਰੋਗੇ ਸਰ, ਚ- ਕਾਲੀ ਝੰਡੀਆਂ ਲੈ ਕੇ ਤੁਸੀਂ ਕਹਿੰਦੇ ਹੋ, ਤੇ ਕਿੱਥੇ ਕਿੱਥੇ ਕਰੋਗੇ ਸਰ?
ਇਹ ਜਿਹੜਾ ਵਿਰੋਧ ਹੈ ਜੀ, ਜੇਕਰ ਉਹ ਕਿਤੇ ਵੀ ਆਉਂਦੇ ਨੇ, ਪਿੰਡਾਂ ਦੇ ਵਿੱਚ ਵੀ ਆਉਣਗੇ ਤਾਂ ਅਸੀਂ ਉੱਥੇ ਵੀ ਇਕੱਠ ਕਰਕੇ ਵਿਰੋਧ ਕਰਾਂਗੇ। ਜੇਕਰ ਉਹ ਸ਼ਹਿਰ ਦੇ ਵਿੱਚ ਕਿਤੇ ਆਉਂਦੇ ਨੇ ਤਾਂ ਉੱਥੇ ਵੀ ਅਸੀਂ ਪਹੁੰਚ ਕੇ ਵਿਰੋਧ ਕਰਾਂਗੇ। ਜਿਹੜਾ ਇਹ ਵਿਰੋਧ ਦਾ ਕਾਰਨ ਹੈ ਜੀ, ਅਸੀਂ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਕਰਦੇ ਆ ਰਹੇ ਹਾਂ ਵੱਖ-ਵੱਖ ਸਰਕਾਰਾਂ ਦੇ ਸਮੇਂ, ਪਰ ਜੇਕਰ ਇਸ ਸਰਕਾਰ ਦੇ ਸਮੇਂ ਦੇ ਵਿੱਚ ਦੇਖੀਏ, ਅਸੀਂ ਇੰਨੇ ਸੰਘਰਸ਼ ਜਿਹੜੇ ਦੋ ਸਾਲ ਦੇ ਵਿੱਚ ਇਹਨਾਂ ਦੇ ਸਰਕਾਰ ਬਣੀ ਨੂੰ ਹੋ ਗਏ ਇੰਨੇ ਕਰ ਚੁੱਕੇ ਆ, ਪਰ ਹਾਲ ਤੱਕ ਭਗਵੰਤ ਮਾਨ ਮੁੱਖ ਮੰਤਰੀ ਇੱਕ ਵਾਰ ਵੀ ਮੀਟਿੰਗ ਦੇ ਵਿੱਚ ਜਿਹੜਾ ਨਹੀਂ ਬੈਠੇ ਹੈਗੇ। ਵੀਹ ਵਾਰੀ ਸਾਨੂੰ ਪ੍ਰਸ਼ਾਸਨ ਮੀਟਿੰਗ ਦੇ ਚੁੱਕਿਆ ਹੈ। ਸਾਡਾ ਇਹਦੇ ਵਿੱਚ ਮੇਨ ਇਹੀ ਹੈ ਵੀ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਜਲ ਘਰਾਂ ਦੀਆਂ ਸਕੀਮਾਂ ਚਲਾ ਰਹੇ ਹਾਂ, ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਜਿਹੜੀ ਸਹੂਲਤਾਂ ਮੁਹੱਈਆ ਕਰਵਾ ਰਹੇ ਹਾਂ ਤੇ ਉਹਦੇ ਵਿੱਚ ਅਸੀਂ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਕੰਮ ਕਰ ਰਹੇ ਆ ਰਹੇ ਹਾਂ। ਉਹ ਸਾਨੂੰ ਜਿਹੜਾ ਕੰਮ ਹੈ ਅਸੀਂ ਪੱਕੇ ਤੇ ਰੁਜ਼ਗਾਰ ਪੱਕਾ ਦਿੱਤਾ ਜਾਵੇ ਤੇ ਜਾਂ ਜੋ ਸਾਡਾ ਜਿਹੜਾ ਰੁਜ਼ਗਾਰ ਸੇਫ ਹੋ ਸਕੇ ਤੇ ਅਸੀਂ ਸਾਡਾ ਘਰ ਦੇ ਜਿਹੜੇ ਚੁੱਲ੍ਹੇ ਨੇ ਗੁਜ਼ਾਰਾ ਉਹ ਵਧੀਆ ਢੰਗ ਨਾਲ ਹੋ ਸਕੇ। ਕੈਬਨਿਟ ਮੰਤਰੀ ਜਾਂ ਮੁੱਖ ਮੰਤਰੀ ਕਿਤੇ ਵੀ ਆਉਂਦੇ ਨੇ ਚੋਣ ਪ੍ਰਚਾਰ ਲਈ, ਅਸੀਂ ਉਹਨਾਂ ਦਾ ਜ਼ੋਰਦਾਰ ਸ਼ਬਦਾਂ ਦੇ ਵਿੱਚ ਵਿਰੋਧ ਕਰਾਂਗੇ। ਕਾਲੀਆਂ ਝੰਡੀਆਂ ਲੈ ਕੇ ਸਾਰੇ ਵਰਕਰ ਸਾਥੀ ਇਕੱਠੇ ਹੋ ਕੇ ਵਿਰੋਧ ਕਰਾਂਗੇ। ਅਸੀਂ ਪਿੰਡਾਂ ਦੇ ਵਿੱਚ ਜਲ ਘਰਾਂ ਦੀਆਂ ਸਕੀਮਾਂ ਚਲਾ ਰਹੇ ਹਾਂ, ਉਹ ਸਾਨੂੰ ਜਿਹੜਾ ਕੰਮ ਹੈ ਅਸੀਂ ਪੱਕੇ ਤੇ ਰੁਜ਼ਗਾਰ ਪੱਕਾ ਦਿੱਤਾ ਜਾਵੇ ਤੇ ਜਾਂ ਜੋ ਸਾਡਾ ਘਰ ਦੇ ਜਿਹੜੇ ਚੁੱਲ੍ਹੇ ਨੇ ਗੁਜ਼ਾਰਾ ਉਹ ਵਧੀਆ ਢੰਗ ਨਾਲ ਹੋ ਸਕੇ। Supply sanitation contract worker union register number ਇਕੱਤੀ। ਅੱਜ ਅਸੀਂ ਮੀਟਿੰਗ ਕਰਕੇ ਪਹਿਲਾਂ ਤਾਂ ਜਿਹੜਾ ਮਈ ਦਿਵਸ ਦਾ ਆ ਰਿਹਾ ਦਿਹਾੜਾ ਉਹ ਮਨਾਵਾਂਗੇ, ਉਹਨਾਂ ਨੂੰ ਲਾਲ ਸਲਾਮ ਮਈ ਦਿਵਸ ਦੇ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੀਆਂ ਜਿਹੜੀਆਂ ਮਨਾਵਾਂਗੇ, ਉਹ ਅਸੀਂ ਪਟਿਆਲੇ ਜਾ ਕੇ ਸਰਕਲ ਪੱਧਰੀ ਕਰਾਂਗੇ। ਤੇ ਦੂਜਾ ਜਿਹੜਾ ਸਾਡਾ ਮਸਲਾ, ਅੱਜ ਅਸੀਂ ਪਹਿਲਾਂ ਉੱਨੀ ਤਰੀਕ ਨੂੰ ਇੱਥੇ ਭਗਵੰਤ ਮਾਨ ਜੀ ਆਏ ਸੀਗੇ, ਉੱਥੇ ਸਾਡਾ ਪ੍ਰਸ਼ਾਸਨ ਦੇ ਦਬਾਅ ਕਾਰਨ ਜਾਂ ਸਾਡਾ ਕਿਸੇ ਵੀ ਕਾਰਨ ਕਰਕੇ ਉਹ ਮਸਲਾ ਜਿਹੜਾ ਉੱਥੇ ਵਿਰੋਧ ਨਹੀਂ ਹੋ ਪਾਇਆ। ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਕਿਤੇ ਵੀ ਕੈਬਨਿਟ ਮੰਤਰੀ ਜਾਂ ਮੁੱਖ ਮੰਤਰੀ ਕਿਤੇ ਵੀ ਆਉਂਦੇ ਨੇ ਚੋਣ ਪ੍ਰਚਾਰ ਲਈ, ਅਸੀਂ ਉਹਨਾਂ ਦਾ ਜ਼ੋਰਦਾਰ ਸ਼ਬਦਾਂ ਦੇ ਵਿੱਚ ਵਿਰੋਧ ਕਰਾਂਗੇ। ਕਾਲੀਆਂ ਝੰਡੀਆਂ ਲੈ ਕੇ ਸਾਰੇ ਵਰਕਰ ਸਾਥੀ ਇਕੱਠੇ ਹੋ ਕੇ ਵਿਰੋਧ ਕਰਾਂਗੇ ਤੇ ਪਿੰਡਾਂ ਦੇ ਵਿੱਚ ਵੀ ਜਿੱਥੇ ਕਿਤੇ ਵੀ ਉਹ ਆਉਂਦੇ ਨੇ, ਉੱਥੇ ਵੀ ਅਸੀਂ ਜਾ ਕੇ ਉਹਨਾਂ ਦਾ ਵਿਰੋਧ ਜਿਹੜਾ ਪ੍ਰਦਰਸ਼ਨ ਕਰਾਂਗੇ, ਜਾਰੀ ਰੱਖਾਂਗੇ।
ਜਿਹੜਾ ਘਿਰਾਓ ਕਰੋਗੇ ਸਰ, ਚ- ਕਾਲੀ ਝੰਡੀਆਂ ਲੈ ਕੇ ਤੁਸੀਂ ਕਹਿੰਦੇ ਹੋ, ਤੇ ਕਿੱਥੇ ਕਿੱਥੇ ਕਰੋਗੇ ਸਰ?
ਇਹ ਜਿਹੜਾ ਵਿਰੋਧ ਹੈ ਜੀ, ਜੇਕਰ ਉਹ ਕਿਤੇ ਵੀ ਆਉਂਦੇ ਨੇ, ਪਿੰਡਾਂ ਦੇ ਵਿੱਚ ਵੀ ਆਉਣਗੇ ਤਾਂ ਅਸੀਂ ਉੱਥੇ ਵੀ ਇਕੱਠ ਕਰਕੇ ਵਿਰੋਧ ਕਰਾਂਗੇ। ਜੇਕਰ ਉਹ ਸ਼ਹਿਰ ਦੇ ਵਿੱਚ ਕਿਤੇ ਆਉਂਦੇ ਨੇ ਤਾਂ ਉੱਥੇ ਵੀ ਅਸੀਂ ਪਹੁੰਚ ਕੇ ਵਿਰੋਧ ਕਰਾਂਗੇ। ਜਿਹੜਾ ਇਹ ਵਿਰੋਧ ਦਾ ਕਾਰਨ ਹੈ ਜੀ, ਅਸੀਂ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਕਰਦੇ ਆ ਰਹੇ ਹਾਂ ਵੱਖ-ਵੱਖ ਸਰਕਾਰਾਂ ਦੇ ਸਮੇਂ, ਪਰ ਜੇਕਰ ਇਸ ਸਰਕਾਰ ਦੇ ਸਮੇਂ ਦੇ ਵਿੱਚ ਦੇਖੀਏ, ਅਸੀਂ ਇੰਨੇ ਸੰਘਰਸ਼ ਜਿਹੜੇ ਦੋ ਸਾਲ ਦੇ ਵਿੱਚ ਇਹਨਾਂ ਦੇ ਸਰਕਾਰ ਬਣੀ ਨੂੰ ਹੋ ਗਏ, ਇੰਨੇ ਕਰ ਚੁੱਕੇ ਆ, ਪਰ ਹਾਲ ਤੱਕ ਪੰਤ- ਭਗਵੰਤ ਮਾਨ ਮੁੱਖ ਮੰਤਰੀ ਇੱਕ ਵਾਰ ਵੀ ਮੀਟਿੰਗ ਦੇ ਵਿੱਚ ਜਿਹੜਾ ਨਹੀਂ ਬੈਠੇ ਹੈਗੇ। ਵੀਹ ਵਾਰੀ ਸਾਨੂੰ ਪ੍ਰਸ਼ਾਸਨ ਮੀਟਿੰਗ ਦੇ ਚੁੱਕਿਆ ਹੈ। ਸਾਡਾ ਇਹਦੇ ਵਿੱਚ ਮੇਨ ਇਹੀ ਹੈ ਵੀ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਜਲ ਘਰਾਂ ਦੀਆਂ ਸਕੀਮਾਂ ਚਲਾ ਰਹੇ ਹਾਂ, ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਜਿਹੜੀ ਸਹੂਲਤਾਂ ਮੁਹੱਈਆ ਕਰਵਾ ਰਹੇ ਹਾਂ ਤੇ ਉਹਦੇ ਵਿੱਚ ਅਸੀਂ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਕੰਮ ਕਰ ਰਹੇ ਆ ਰਹੇ ਹਾਂ। ਉਹ ਸਾਨੂੰ ਜਿਹੜਾ ਕੰਮ ਹੈ, ਅਸੀਂ ਪੱਕੇ ਤੇ ਰੁਜ਼ਗਾਰ ਪੱਕਾ ਦਿੱਤਾ ਜਾਵੇ ਤੇ ਜਾਂ ਜੋ ਸਾਡਾ ਜਿਹੜਾ ਰੁਜ਼ਗਾਰ ਸੇਫ ਹੋ ਸਕੇ ਤੇ ਅਸੀਂ ਸਾਡਾ ਘਰ ਦੇ ਜਿਹੜੇ ਚੁੱਲ੍ਹੇ ਨੇ ਗੁਜ਼ਾਰਾ ਉਹ ਵਧੀਆ ਢੰਗ ਨਾਲ ਹੋ ਸਕੇ।